ਜਿਹੜੇ ਪੇਟੀਆਂ ਦੇ ਵਿੱਚ ਕੱਪੜੇ ਸੀ, ਉਹ ਵੀ ਵਿੱਚੋਂ ਸੜ ਗਏ, ਲਾਲ ਹੋ ਗਏ ਪੇਟੀਆਂ।
ਅੱਛਾ ਜੀ।
ਪੇਟੀ ਦਿਖਾਵਾਂ ਤੁਹਾਨੂੰ, ਖਾਲੀ ਪੇਟੀ ਪਈ ਹੈ। ਇਹ ਦੇਖੋ, ਇਹ ਸਵਾਹ ਹੋ ਗਿਆ ਸਾਰਾ, ਖਾਲੀ ਬਣ ਗਿਆ ਸਾਰਾ, ਐ ਬਣ ਗਿਆ ਜਮਾਂ, ਅੰਦਰ ਸਾਰੀ ਸੜ ਗਈ ਆ ਚੀਜ਼, ਅੰਦਰੋਂ ਲਾਲ ਹੋ ਕੇ। ਉਹਦੇ ਵਿੱਚ ਉਹ ਸਾਰੇ ਇਹਦੇ ਵਿੱਚ ਕਾਗਜ਼ ਪੱਤਰੇ ਟਰੰਕ ਦੇ ਵਿੱਚ ਅਸੀਂ ਸਾਰੇ ਜੋ ਸੜ ਚੁੱਕੇ ਆ ਬਿਲਕੁਲ।